ਅੱਜ ਦੀ ਵੀਡੀਓ 'ਚ ਇੱਕ ਜਾਨਵਰ ਨਹੀਂ, ਤਿੰਨ ਦਿਖਾਉਣੇ ਆ, ਤਿੰਨ ਵੀ ਅੱਡ ਅੱਡ ਨਸਲਾਂ ਦੇ, ਮਾਰਵਾੜੀ, ਚੰਬੀ ਤੇ ਆਪਣੀ ਪੰਜਾਬ ਨਸਲ ਮੱਝੂ ਕੇ ਖਾਨਦਾਨ। ਤਿੰਨੇ ਨਵੀਂ ਉਮਰ ਦੀਆਂ। ਸਾਰੀ ਡਿਟੇਲ ਦਵਾਂ, ਵੀਡੀਓ ਪੂਰੀ ਦੇਖ ਲਿਓ। ਤੇ ਸਵਾਗਤ ਹੈ ਦੋਸਤੋ ਤੁਹਾਡਾ ਪਹਿਲਾਂ ਤਾਂ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਤੇ ਜੀ ਆਇਆਂ ਨੂੰ। ਦੋਸਤੋ, ਤਿੰਨ ਜਾਨਵਰ ਦਿਖਾਵਾਂਗੇ, ਵੀਡੀਓ ਪੂਰੀ ਦੇਖ ਲਿਓ। ਚੰਗੇ ਜਾਨਵਰ ਆ, ਜਾਇਜ ਰੇਟ ਰੇਟ ਦੇ ਆ। ਕੱਲੇ ਕੱਲੇ ਦੀ ਡਿਟੇਲ ਦੇਵਾਂਗੇ, ਸਾਰੀ ਡਿਟੇਲ ਵੀਡੀਓ ਦੇ ਵਿੱਚ ਦੇ ਦੇਣੀ ਹੈ। ਵੀਡੀਓ ਪੂਰੀ ਦੇਖ ਲਿਓ ਤਾਂ ਜੋ ਤੁਹਾਨੂੰ ਬਾਅਦ 'ਚ ਰੇਟ ਪੁੱਛਣ ਵੇਲੇ ਕੋਈ ਪਰੇਸ਼ਾਨੀ ਨਾ ਆਵੇ, ਬਾਰ-ਬਾਰ ਡਿਟੇਲ ਨਾ ਪੁੱਛਣੀ ਪਵੇ। ਤੇ ਲਾਸਟ ਤੇ ਨੰਬਰ ਹੋਣਗੇ, ਉਹਨਾਂ ਤੇ ਫੋਨ ਲਾ ਲਿਓ। ਤੇ ਕਰਦੇ ਹਾਂ ਆਪਾਂ ਸਭ ਤੋਂ ਪਹਿਲਾਂ ਪਹਿਲੀ ਵਛੇਰੀ ਦੀ ਡਿਟੇਲ ਸ਼ੁਰੂ। ਬੇਨਤੀ ਉਹੀ ਪੁਰਾਣੀ ਆ, ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਡਾ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਚੰਗੇ ਰੇਟ ਵਿੱਚ ਲੱਭ ਕੇ ਲਿਆਉਂਦੇ ਰਹੀਏ। ਤੇ ਦੋਸਤੋ, ਸਭ ਤੋਂ ਪਹਿਲਾਂ ਵਛੇਰੀ ਇਹ ਢਾਈ ਕੁ ਸਾਲ ਦੀ ਮਾਰਵਾੜੀ ਚੰਗੀ ਵਛੇਰੀ ਹੈ, ਪਲੀ ਪੁਲੀ ਬਹੁਤ ਚੰਗੀ ਹੈ, ਬੈੱਡ ਬਾਡੀ ਬਹੁਤ ਡਬਲ ਆ, ਮੱਥੇ ਬਲੇਜ ਆ, ਮਗਰਲੇ ਦੋ ਪੈਰ ਚਿੱਟੇ ਆ, ਮਾਰਕਾ ਬਹੁਤ ਪਰਫੈਕਟ ਆ, ਕੰਨ ਕੰਡੀਸ਼ਨ ਦੀ ਬਹੁਤ ਜ਼ਿਆਦਾ ਚੰਗੀ ਹੈ। ਜਿਵੇਂ ਵੀਡੀਓ ਦੇ ਸ਼ੁਰੂ ਵਿੱਚ ਤੁਸੀਂ ਕਲਿੱਪ ਦੇਖ ਲਈ, ਅੱਧੀ ਅੱਧੀ ਕੁੰਡੀ ਮੁੜਦੀ ਆ ਤੇ ਪਿੱਠ ਪੁੜਾ ਚੰਗਾ, ਮਜ਼ਬੂਤੀ ਵੀ ਸੋਹਣੀ ਆ। ਤੇ ਦੋ ਨੰਬਰ ਤੇ ਆ ਗਈ ਇਹ ਚੰਬੀ ਘੋੜੀ, ਉਮਰ ਤਾਂ ਹੈਗੀ ਆ ਸਾਢੇ ਪੰਜ ਸਾਲ, ਗਲ ਦੀ ਚੰਬੀ ਆ, ਚਿੱਟਾਪਨ ਤੁਸੀਂ ਆਪ ਦੇਖੋ, ਪਹਿਲਾਂ ਤਾਂ ਨਜ਼ਰ ਮਾਰੋ, ਸਾਰਾ ਮੂੰਹ ਮਾ ਚਿੱਟਾ, ਗਰਦਨ ਕਿੰਨੀ ਲੰਮੀ ਆ, ਹਿੱਕ ਹੁੱਕ ਚੌੜੀ ਆ, ਲੱਤਾਂ ਸਾਰੀਆਂ ਚਿੱਟੀਆਂ, ਖੜਨੀ ਖੁੜਨੀ ਦੀ ਚੰਗੀ ਆ, ਮੰਨ ਲਓ ਮੂਹਰੇ ਚੰਗੇ ਬੱਚੇ ਪੈਦਾ ਦੇਣ ਵਾਲੀ ਆ। ਦੂਜੀ ਗੱਲ, ਇਹ 'ਚ ਤੁਹਾਡੀ ਫੀਸ ਬਚਦੀ ਹੈ ਦੋਸਤੋ, ਕਿਉਂਕਿ ਇਹਨੂੰ ਅੱਜ ਮੰਨ ਲਓ ਪੰਦਰਾਂ ਪੰਦਰਾਂ ਦਿਨ ਹੋ ਗਏ ਮੀਟ ਹੋਈ ਨੂੰ, ਤਿੰਨ ਫਰਵਰੀ ਦੀ ਮੀਟ ਹੋਈ ਹੋਈ ਆ ਤੇ ਪੰਦਰਾਂ ਦਿਨਾਂ ਨੂੰ ਇਹਨੇ ਚੈੱਕ ਹੋ ਜਾਣਾ। ਨੁਕਰੇ ਘੋੜੇ ਤੋਂ, ਰਾਜਾ ਨਾਂ ਦਾ ਘੋੜਾ, ਉਹ ਤੋਂ ਮੀਟ ਹੋਈ ਹੋਈ ਆ। ਗਰਦਨ ਗੁਰਦਨ ਦਾ ਕੱਟ ਕੰਡੀਸ਼ਨ ਦੇਖੋ ਕਿੰਨੀ ਚੰਗੀ ਆ, ਪਿੱਠ ਪੁੜਾ ਸੋਹਣਾ, ਕੰਨ ਕੰਡੀਸ਼ਨ ਦੀ ਚੰਗੀ ਹੈ, ਗਲ ਦੀ ਚੰਬੀ ਘੋੜੀ ਹੈ, ਨੁਕਰੇ ਬੱਚੇ ਦੇਣ ਵਾਲੀ। ਸੋ ਜਿਹੜੇ ਭਰਾ ਨੁਕਰੇ ਬੱਚੇ ਦੇਣ ਵਾਲੀ ਚੰਗੀ ਬਾਡੀ ਵਾਲੀ ਮੂਹਰੇ ਚੰਗਾ ਪ੍ਰੋਡਿਊਸ ਕਰਨ ਵਾਲੀ ਘੋੜੀ ਲੱਭਦੇ ਹੋਏ ਤਾਂ ਉਹ ਆ ਦੇਖ ਲਓ। ਤੋਰਾ ਤੂਰਾ ਸਾਰਾ ਦਿਖਾਵੇਂ, ਪੈਰਾਂ ਪੂਰਾਂ ਦੀ ਸਹੀ ਆ, ਬਾਲ ਭੌਰੀਆਂ ਦੀ ਸਹੀ ਆ, ਅੰਦਰ ਦੀ ਸਾਫ਼ ਆ ਤੇ ਮੀਟ ਵੀ ਹੋਈ ਹੋਈ ਆ। ਸੱਠ ਕੁ ਇੰਚ ਦੋਸਤੋ ਹਾਈਟ ਆ ਤੇ ਸਵਾਰੀ ਦੀ ਬਹੁਤ ਜ਼ਿਆਦਾ ਚੰਗੀ ਆ। ਪਹਿਲਾਂ ਤੋਂ ਹੀ ਐ ਨਾਰਮਲ ਚਾਲ ਵਿੱਚ ਹੀ ਦੇਖ ਲਓ, ਪੈਰ ਪੂਰ ਸੋਹਣਾ ਦਿੰਦੀ ਆ ਤੇ ਆਪਾਂ ਇਹ ਤੋਂ ਹੀ ਅੰਦਾਜ਼ਾ ਲਾ ਸਕਦੇ ਆ ਵੀ ਮੂਹਰੇ ਘੋੜੀ ਚੰਗਾ ਤੁਰਦੀ ਹੋ। ਬਹੁਤ ਸਾਰੇ ਭਰਾਵਾਂ ਦੇ ਫੋਨ ਚੰਬੀ ਘੋੜੀ ਦੇ ਆਉਂਦੇ ਹੁੰਦੇ ਵੀ ਜਾਇਜ਼ ਰੇਟ ਦੀ ਘੋੜੀ ਚਾਹੀਦੀ ਆ, ਨਾਲੇ ਬੱਚਿਆਂ ਨੂੰ ਝੂਟੇ ਵੀ ਦਿਓ। ਪਹਿਲਾਂ ਚਾਲ ਦੇਖੋ, ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ। ਚਾਲ ਸੋਹਣੀ ਆ। ਆਹ ਤਾਂ ਏਰੀਆ ਥੋੜ੍ਹਾ ਹੁੰਦਾ ਜਿੱਥੇ ਵੀਡੀਓ ਬਣਦੀ ਆ ਵੀ ਉਦੋਂ ਨੂੰ ਜਦੋਂ ਨੂੰ ਜਾਨਵਰ ਦਾ ਵਾਰਮ ਅਪ ਜਿਹਾ ਹੁੰਦਾ, ਮੌਸਮ ਜਿਹਾ ਬਣਦਾ, ਉਦੋਂ ਨੂੰ ਆਪਾਂ ਰੋਕ ਲੈਂਦੇ ਹਾਂ ਜਾਂ ਮੋੜ ਲੈਂਦੇ ਹਾਂ। ਤੇ ਵੈਸੇ ਜਿਵੇਂ ਲੰਮੀ ਛੱਡੀ ਹੋਵੇ ਘੋੜੀ, ਪੱਚੀ ਪੱਚੀ ਦੀ ਸਪੀਡ 'ਤੇ ਰੇਵੀਆ ਤੁਰਦੀ ਆ। ਤੇ ਬਾਕੀ ਖੜਨੇ ਖੁੜਨੇ ਬਹੁਤ ਚੰਗੇ, ਦੇਖੋ ਗਰਦਨ ਗੁਰਦਨ ਤੋਂ ਹੀ ਆਪ ਚੈੱਕ ਕਰ ਸਕਦੇ ਆ, ਚੰਗੇ ਘੋੜਿਆਂ ਨਾਲ ਦੀ ਗਰਦਨ ਹੈ ਇਹਦੀ, ਲੈਂਥ ਲੁੰਥ ਦੀ ਚੰਗੀ ਆ, ਹੱਡਾਂ ਪੈਰਾਂ ਦੀ ਖੁੱਲ੍ਹੀ, ਮੂਹਰੇ ਬੱਚਾ ਪ੍ਰੋਡਿਊਸ ਕਰ ਸਕਦੀ ਆ। ਬਾਕੀ ਭਾਰੀ ਭੂਰੀ ਵੀ ਚੰਗੀ ਸੰਭੀ ਹੋਈ ਆ ਘੋੜੀ।
ਸੋ ਜੇ ਕੋਈ ਚੰਬੀ ਘੋੜੀ ਘਰੇ ਰੱਖਣ ਲਈ, ਸਾਊ ਠੰਡੀ, ਆਪਦੇ ਬੱਚਿਆਂ ਦੀ ਸਵਾਰੀ ਲਈ, ਮੂਹਰੇ ਬਰੀਡਿੰਗ ਵਾਸਤੇ ਹਨਾ ਭਾਲਦਾ ਜਾਇਜ਼ ਰੇਟ ਦੀ, ਤਾਂ ਆਹ ਚੰਬੀ ਘੋੜੀ ਦੇਖ ਲਓ। ਪਹਿਲਾਂ ਤੁਹਾਨੂੰ ਮਾਰਵਾੜੀ ਘੋੜੀ ਬੱਚੀ ਦਿਖਾਈ ਹੈ, ਸੌਰੀ, ਢਾਈ ਸਾਲ ਦੀ ਮਾਰਵਾੜੀ ਬੱਚੀ ਹੈ, ਮੱਥੇ ਪਟਾ, ਦੋ ਪੈਰ ਚਿੱਟੇ, ਕੰਨਾਂ ਕੁੰਨਾਂ ਦੀ ਚੰਗੀ ਆ। ਉਹਦੀ ਹਾਈਟ ਦੋਸਤੋ ਉਨਾਹਠ ਇੰਚ ਆ ਤੇ ਆਹ ਚੰਬੀ ਘੋੜੀ ਦੀ ਸੱਠ ਇੰਚ ਆ। ਦੋ ਤੇ ਤੀਜੀ ਆ ਗਈ ਹੁਣ ਆਪਣੀ ਪੰਜਾਬ ਨਸਲ ਮੱਝੂ ਕੇ ਖਾਨਦਾਨ, ਡੈਪਲ ਗ੍ਰੇ ਸਟੇਜ ਵਿੱਚ ਆ, ਸੱਠੋਂ ਬਾਹਰ ਇਹਦੀ ਹਾਈਟ ਆ ਦੋਸਤੋ। ਲੈਂਥ ਲੁੰਥ ਦੀ ਆਪਾਂ ਹੁਣ ਜਿੰਨੇ ਦੋਨੇ ਜਾਨਵਰ ਦਿਖਾਏ ਉਹਨਾਂ ਦੋਨਾਂ ਨਾਲੋਂ ਲੰਮੀ ਆ। ਮੱਝੂ ਕੇ ਖਾਨਦਾਨ ਦੀ ਇਹੀ ਪਰਖ ਹੁੰਦੀ ਆ, ਲੰਬੇ ਲੰਬੇ ਬਹੁਤ ਜ਼ਿਆਦਾ ਹੁੰਦੇ। ਮੰਨ ਲਓ ਬਰੀਡਿੰਗ ਲਈ ਜਿਹੜੀ ਆਪਾਂ ਚੀਜ਼ ਕਰਨੀ ਆ ਬਰੀਡਿੰਗ, ਉਹਦੇ ਲਈ ਬਹੁਤ ਵਧੀਆ ਮੰਨੇ ਜਾਂਦੇ, ਕਿਉਂ ਲੈਂਥ ਚੰਗੀ ਆ ਤੇ ਇਹਨੇ ਬੱਚਾ ਵੀ ਵੱਡਾ ਪ੍ਰੋਡਿਊਸ ਕਰਨਾ। ਤੇ ਇੱਕ ਇਹ 'ਚ ਪਲੱਸ ਪੁਆਇੰਟ ਇਹ ਆ, ਬਰੀਕੀ ਬਹੁਤ ਆ, ਬਰੀਕੀ ਤਾਂ ਮਾਰਵਾੜੀ ਵਾਲੀ ਆ ਗਈ। ਗਰਦਨ ਪਤਲੀ, ਲੰਮੀ ਗਰਦਨ, ਕੁੰਡੀ ਵਾਲਾ ਬਰੀਕੀ ਵਾਲਾ ਛੋਟਾ ਛੋਟਾ ਕੰਨ, ਤੇ ਉਹ ਵੀ ਕੁੰਡੀ ਅੱਧੀ ਅੱਧੀ ਮੁੜਦੀ ਹੈ। ਤੇ ਬਾਕੀ ਲੈਂਥ ਲੁੰਥ ਚੰਗੀ ਹੈ ਤੇ ਹੁਣ ਹੈ ਵੀ ਡੈਪਲ ਸਟੇਜ 'ਚ, ਤੇ ਆਹ ਸਟੇਜ ਵਾਲੇ ਜਾਨਵਰ ਦੀ ਤਾਂ ਪਹਿਲਾਂ ਹੀ ਮੰਗ ਬਹੁਤ ਆ। ਦੇਖ ਸਕਦੇ ਹੋ ਤੁਸੀਂ ਦੋਸਤੋ, ਬਾਲ ਭੌਰੀਆਂ ਦੀ ਸਾਫ਼ ਆ, ਉਮਰ ਸਾਢੇ ਚਾਰ ਸਾਲ, ਸੱਠ ਪਲੱਸ ਹਾਈਟ। ਤੇ ਮਾਲਕਾਂ ਨੇ ਆਪਾਂ ਨੂੰ ਮਜਨੂ ਘੋੜੇ ਦੀ ਦੱਸ ਕੇ ਦਿੱਤੇ, ਜਿਨ੍ਹਾਂ ਤੋਂ ਆਪਾਂ ਖਰੀਦੀ ਹੈ ਨਾ, ਉਹਨਾਂ ਨੇ ਬਾਈ ਆਪਣੇ ਡਾਕਟਰ ਗੁਰਸੇਵਕ ਕੋਲ ਮਜਨੂ ਘੋੜਾ ਹੁੰਦਾ ਸੀ, ਹੁਣ ਤਾਂ ਰਿਲਾਇੰਸ ਚਲਿਆ ਗਿਆ, ਉਹਦੀ ਦੱਸਿਆ। ਤੇ ਘੋੜੀ ਚੰਗੀ ਆ, ਬਰੀਕੀ ਬਰੂਕੀ ਚੰਗੀ ਆ। ਜਿਹਨੇ ਪੰਜਾਬ ਨਸਲ ਦੀ ਘੋੜੀ ਲੈਣੀ ਆ ਆਪਣੀ ਮੱਝੂ ਖਾਨਦਾਨ ਦੀ ਬਰੀਡਿੰਗ ਕਰਨ ਵਾਸਤੇ, ਤਾਂ ਉਹ ਇਹ ਦੇਖ ਸਕਦਾ। ਦੇਖੋ ਨਖਰਾ ਨੁਖਰਾ ਚੰਗਾ ਤੇ ਚਾਲ ਦੀ ਵੀ ਸੋਹਣੀ ਆ, ਸਾਊ ਠੰਡੀ ਹੈ ਜੀ। ਚਾਰੇ ਲੱਤਾਂ ਇਹਦੀਆਂ ਕਾਲੀਆਂ ਤੇ ਆਪ ਨੀਲੀ ਆ। ਸੋ ਮੱਝੂ ਕੇ ਖਾਨਦਾਨ ਦਾ ਜਿਹੜਾ ਫੈਨ ਆ, ਕੋਈ ਨੀਲੀ ਘੋੜੀ ਲੈਣ ਦਾ ਚਾਹਵਾਨ ਹੋਇਆ, ਬਰੀਕੀ ਵਾਲੀ ਘੋੜੀ ਭਾਲਦਾ ਹੋਇਆ, ਤਾਂ ਉਹ ਆਹ ਦੇਖ ਸਕਦਾ ਜੀ। ਸੱਠ ਪਲੱਸ ਹਾਈਟ ਆ। ਤੇ ਹੁਣ ਤਿੰਨ ਜਾਨਵਰ ਦਿਖਾਤੇ ਦੋਸਤੋ ਤੁਹਾਨੂੰ, ਪਹਿਲਾਂ ਮਾਰਵਾੜੀ ਵਛੇਰੀ, ਦੋ ਨੰਬਰ ਤੇ ਚੰਬੀ ਘੋੜੀ ਤੇ ਤਿੰਨ ਨੰਬਰ ਤੇ ਆਪਣੀ ਪੰਜਾਬ ਨਸਲ ਦੀ ਨੀਲੀ ਘੋੜੀ। ਤਿੰਨ ਜਾਨਵਰ।